ਇਸ ਗ੍ਰਹਿਣ ਦੀ ਵਿਸ਼ੇਸ਼ਤਾ ਇਹ ਹੈ ਕਿ ਇਹ ਸ਼ਰਾਧਾਂ ਦੇ ਵਿੱਚ ਆ ਗਿਆ। ਸ਼ਰਾਧਾਂ ਦੀ ਸ਼ੁਰੂਆਤ ਵੀ ਇਸ ਵਾਰੀ ਗ੍ਰਹਿਣ ਤੋਂ ਹੋਈ ਸੀ, ਉਦੋਂ ਚੰਦਰਮਾ ਨੂੰ ਗ੍ਰਹਿਣ ਲੱਗਾ ਸੀ ਤੇ ਸ਼ਰਾਧ ਦਾ ਜਿਹੜਾ ਲਾਸਟ ਦਿਨ ਹੁੰਦਾ, ਅੰਤਿਮ ਦਿਨ ਹੁੰਦਾ, ਮੱਸਿਆ ਜਿਹੜੀ ਹੁੰਦੀ ਆ, ਉਸ ਦਿਨ ਸੂਰਜ ਨੂੰ ਗ੍ਰਹਿਣ ਲੱਗ ਜਾਣਾ ਇੱਕੀ ਤਰੀਕ। ਸੂਰਜ ਨੂੰ ਜਦੋਂ ਗ੍ਰਹਿਣ ਲੱਗਦਾ ਕਿ ਸੂਰਜ ਦੀ ਜਿਹੜੀ ਰੋਸ਼ਨੀ ਹੈ ਉਹ ਨੈਗੇਟਿਵ ਹੋ ਕੇ ਧਰਤੀ ਵੱਲ ਆਉਂਦੀ ਹੈ। ਸੂਰਜ ਦੀ ਰੋਸ਼ਨੀ ਦਾ ਜਿਹੜਾ ਪ੍ਰਭਾਵ ਹੈ ਜੀਵ ਦੀ ਆਤਮਾ ਤੇ। ਗ੍ਰਹਿਣ ਦਾ ਜਿਹੜਾ ਸਮਾਂ ਹੈ ਇੱਕੀ ਸਤੰਬਰ ਦੀ ਰਾਤ ਨੂੰ ਦਸ ਵੱਜ ਕੇ ਉਨਾਹਠ ਮਿੰਟ ਤੋਂ ਸ਼ੁਰੂ ਹੋਣਾ ਤੇ ਬਾਈ ਤਰੀਕ ਨੂੰ ਸਵੇਰੇ ਤਿੰਨ ਵੱਜ ਕੇ ਤੇਈ ਮਿੰਟ ਤੇ ਖਤਮ ਹੋਣਾ ਹੈ ਚਾਰ ਘੰਟੇ ਚੌਵੀ ਮਿੰਟ ਦਾ ਸਮਾਂ ਰਹੇਗਾ।
ਜੀ।
ਜਿਹੜਾ ਗ੍ਰਹਿਣ ਦਾ ਅਸਰ ਹੈ ਉਹ ਸਤਾਈ ਦਿਨਾਂ ਤੋਂ ਲੈ ਕੇ ਨੱਬੇ ਦਿਨਾਂ ਤੱਕ ਚੱਲਦਾ ਰਹਿੰਦਾ ਹੈ।
ਓਕੇ।
ਜਦੋਂ ਵੀ ਸੂਰਜ ਜਾਂ ਚੰਦਰਮਾ ਦੀ ਲਾਈਟ ਘਟ ਜਾਂਦੀ ਹੈ, ਧਰਤੀ ਦੇ ਨੀਚੇ ਟੈਕਟਿਕ ਪਲੇਟਸ ਹੁੰਦੀਆਂ, ਉਹਨਾਂ ਦੇ ਉੱਤੇ ਅਸਰ ਆਉਂਦਾ।
ਸਵਾਗਤ ਹੈ ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ। ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਸਾਂਝੀ ਕਰਨ ਲੱਗੇ ਹਾਂ ਸੂਰਜ ਗ੍ਰਹਿਣ ਨੂੰ ਲੈ ਕੇ। ਪੂਰੀ ਦੁਨੀਆ ਦੇ ਵਿੱਚ ਸੂਰਜ ਗ੍ਰਹਿਣ ਨੂੰ ਲੈ ਕੇ ਚਰਚਾ ਛਿੜੀ ਹੋਈ ਹੈ। ਲੋਕਾਂ ਦੇ ਵਿੱਚ ਅਕਸਰ ਜਦ ਵੀ ਗ੍ਰਹਿਣ ਦਾ ਮੁੱਦਾ ਆਉਂਦਾ ਹੈ, ਕੋਈ ਨਾ ਕੋਈ ਡਰ ਦਾ ਮਾਹੌਲ ਜ਼ਰੂਰ ਬਣ ਜਾਂਦਾ ਹੈ। ਇਸ ਦੇ ਨਾਲ ਨਾਲ ਕੁਝ ਅਜਿਹੀਆਂ ਖਬਰਾਂ ਵੀ ਸਾਹਮਣੇ ਆਉਣ ਲੱਗ ਜਾਂਦੀਆਂ ਨੇ ਜੋ ਕਿ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾਉਂਦੀਆਂ ਨੇ। ਪਰ ਇਹੀ ਸਵਾਲਾਂ ਦੇ ਜਵਾਬ ਦੇ ਲਈ ਅੱਜ ਅਸੀਂ ਜੁੜਦੇ ਹਾਂ ਰਾਜਨ ਸ਼ਰਮਾ ਜੀ ਨਾਲ। ਸੋ ਪੂਰੀ ਜਾਣਕਾਰੀ ਦੇਣਗੇ ਔਰ ਗ੍ਰਹਿਣ ਦੇ ਬਾਰੇ ਦੱਸਣਗੇ ਕਿ ਇਸ ਵਾਰ ਗ੍ਰਹਿਣ ਤੋਂ ਡਰਨ ਦੀ ਲੋੜ ਹੈ ਜਾਂ ਫਿਰ ਨਹੀਂ। ਸੋ ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ। ਸੋ ਜ਼ਰੂਰ ਦੱਸੋ ਕਿ ਇਹ ਜੋ ਗ੍ਰਹਿਣ ਹੈ ਇੱਕੀ ਤਰੀਕ ਨੂੰ ਲੱਗਣ ਜਾ ਰਿਹਾ ਹੈ ਸੂਰਜ ਗ੍ਰਹਿਣ, ਇਸ ਗ੍ਰਹਿਣ ਤੋਂ ਭਾਰਤ ਦੇ ਵਿੱਚ ਡਰਨ ਦੀ ਲੋੜ ਹੈ ਜਾਂ ਫਿਰ ਨਹੀਂ?
ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਹੀ ਹੈ ਕਿ ਇੱਕੀ ਤਰੀਕ ਨੂੰ ਸੂਰਜ ਨੂੰ ਗ੍ਰਹਿਣ ਲੱਗਣ ਜਾ ਰਿਹਾ ਇਸ ਵਾਰੀ। ਇਸ ਗ੍ਰਹਿਣ ਦੀ ਵਿਸ਼ੇਸ਼ਤਾ ਇਹ ਹੈ ਕਿ ਇਹ ਸ਼ਰਾਧਾਂ ਦੇ ਵਿੱਚ ਆ ਗਿਆ। ਸ਼ਰਾਧਾਂ ਦੀ ਸ਼ੁਰੂਆਤ ਵੀ ਇਸ ਵਾਰੀ ਗ੍ਰਹਿਣ ਤੋਂ ਹੋਈ ਸੀ, ਉਦੋਂ ਚੰਦਰਮਾ ਨੂੰ ਗ੍ਰਹਿਣ ਲੱਗਾ ਸੀ ਤੇ ਸ਼ਰਾਧ ਦਾ ਜਿਹੜਾ ਲਾਸਟ ਦਿਨ ਹੁੰਦਾ, ਅੰਤਿਮ ਦਿਨ ਹੁੰਦਾ, ਮੱਸਿਆ ਜਿਹੜੀ ਹੁੰਦੀ ਆ, ਉਸ ਦਿਨ ਸੂਰਜ ਨੂੰ ਗ੍ਰਹਿਣ ਲੱਗ ਜਾਣਾ ਇੱਕੀ ਤਰੀਕ ਨੂੰ। ਇੱਕੀ ਤਰੀਕ ਨੂੰ ਜਿਹੜਾ ਗ੍ਰਹਿਣ ਹੈ ਇਹ ਭਾਰਤ ਦੇ ਵਿੱਚ ਇਹਦਾ ਬਹੁਤਾ ਪ੍ਰਭਾਵ ਨਹੀਂ ਹੈ, ਦਿਖਾਈ ਨਹੀਂ ਦੇਗਾ। ਭਾਰਤ ਦੇ ਵਿੱਚ ਜਦੋਂ ਵੀ ਗ੍ਰਹਿਣ ਲੱਗਦਾ ਤੁਸੀਂ ਦੇਖਿਆ ਹੋਊਗਾ ਮੰਦਰਾਂ ਨੂੰ ਵੀ ਕਿਵਾੜ ਬੰਦ ਕਰ ਦਿੰਦੇ ਆ, ਦੇਵਤਾ ਦੀ ਮੂਰਤੀ ਨੂੰ ਸਪਰਸ਼ ਨਹੀਂ ਕਰਨ ਦਿੰਦੇ, ਉਹਨੂੰ ਕਹਿੰਦੇ ਨੇ ਸੂਤਕ ਲੱਗ ਗਿਆ।
ਜੀ ਜੀ ਬਿਲਕੁਲ।
ਇਸ ਵਾਰੀ ਕਿਸੇ ਤਰ੍ਹਾਂ ਦਾ ਕੋਈ ਸੂਤਕ ਭਾਰਤ ਦੇ ਵਿੱਚ ਨਹੀਂ ਲੱਗੇਗਾ ਗ੍ਰਹਿਣ ਦਾ ਪ੍ਰਭਾਵ ਫਿਰ ਵੀ ਦੁਨੀਆ ਤੇ ਜ਼ਰੂਰ ਆਉਂਦਾ, ਕਿਉਂਕਿ ਗ੍ਰਹਿਣ ਦਾ ਮਤਲਬ ਹੁੰਦਾ ਕਿ ਸੂਰਜ ਨੂੰ ਜਦੋਂ ਗ੍ਰਹਿਣ ਲੱਗਦਾ ਕਿ ਸੂਰਜ ਦੀ ਜਿਹੜੀ ਰੋਸ਼ਨੀ ਹੈ ਉਹ ਨੈਗੇਟਿਵ ਹੋ ਕੇ ਧਰਤੀ ਵੱਲ ਆਉਂਦੀ ਹੈ।
ਜੀ। ਜੀ।
ਸੂਰਜ ਦੀ ਰੋਸ਼ਨੀ ਦਾ ਜਿਹੜਾ ਪ੍ਰਭਾਵ ਹੈ ਜੀਵ ਦੀ ਆਤਮਾ ਤੇ ਪੈਂਦਾ ਹੈ। ਜਿਹੜੇ ਜਿਹੜਾ ਆਪਾਂ ਸਾਂਸ ਲੈਂਦੇ ਹਾਂ, ਜਿਹੜਾ ਆਪਾਂ ਸਾਹ ਲੈਂਦੇ ਹਾਂ, ਸਾਡੇ ਅੰਦਰ ਇੱਕ ਪ੍ਰਾਣ ਵਾਯੂ ਹੈ, ਉਹ ਸੂਰਜ ਤੋਂ ਚੱਲਦੀ ਹੈ। ਧਰਤੀ ਦੇ ਥੱਲੇ ਵੀ ਸੂਰਜ ਦੀ ਰੋਸ਼ਨੀ ਹੀ ਜਾਂਦੀ ਹੈ, ਤਾਂ ਹੀ ਜਿਹੜੀਆਂ ਜਿਹੜਾ ਬੀਜ ਹੈ ਫੁੱਟਦਾ ਤੇ ਕਣਕਾਂ ਉੱਗਦੀਆਂ ਜਾਂ ਹੋਰ ਫੁੱਲ ਬੂਟੇ ਉੱਗਦੇ ਆ ਸੂਰਜ ਦਾ ਜਦੋਂ ਪ੍ਰਭਾਵ ਘਟਦਾ ਤੇ ਵਾਇਰਸ ਫੈਲ ਜਾਂਦਾ ਹੈ, ਬਿਮਾਰੀਆਂ ਫੈਲ ਜਾਂਦੀਆਂ, ਬਾਡੀ ਦੀ ਜਿਹੜੀ ਸ਼ਕਤੀ ਹੁੰਦੀ ਹੈ ਜਿਹਨੂੰ ਇਮਿਊਨਿਟੀ ਪਾਵਰ ਕਹਿੰਦੇ ਆ, ਉਹ ਕਮਜ਼ੋਰ ਹੋ ਜਾਂਦੀ ਹੈ।
ਜੀ।
ਇਸ ਵਾਰੀ ਇਹ ਜਿਹੜੀ ਇਮਿਊਨਿਟੀ ਪਾਵਰ ਦੀ ਸਮੱਸਿਆ ਆਏਗੀ ਉਹ ਆਏਗੀ ਆਸਟ੍ਰੇਲੀਆ 'ਚ।
ਨਿਊਜ਼ੀਲੈਂਡ 'ਚ, ਔਰ ਇੱਕ ਛੋਟਾ ਜਿਹਾ ਦੇਸ਼ ਹੈ ਫਿਜ਼ੀ, ਉੱਥੇ ਆਏਗੀ। ਉੱਥੇ ਜਿਹੜੇ ਲੋਕ ਰਹਿ ਰਹੇ ਆ, ਖਾਸ ਕਰ ਆਪਣੇ ਜਿਹੜੇ ਭਾਰਤੀ ਹੈ, ਪੰਜਾਬੀਆਂ ਦੀ ਵੀ ਬਹੁਤ ਜ਼ਿਆਦਾ ਉੱਥੇ ਸੰਖਿਆ ਹੈ, ਉਹਨਾਂ ਨੂੰ ਧਿਆਨ ਰੱਖਣਾ ਪਏਗਾ।
ਬਿਲਕੁਲ ਜੀ। ਸੋ ਇਸ ਦੌਰਾਨ ਜਿਸ ਤਰ੍ਹਾਂ ਸੂਤਕ ਕਾਲ ਦਾ ਤੁਸੀਂ ਸਾਂਝਾ ਕੀਤਾ ਵਾ, ਜਿਹੜੇ ਭਾਰਤੀ ਜਾਂ Punjabi ਪਰਿਵਾਰ ਉੱਥੇ ਰਹਿ ਰਹੇ ਨੇ, ਸੂਤਕ ਕਾਲ ਦੀ ਉਹਨਾਂ ਨੂੰ ਪਾਲਣਾ ਉਸੇ ਤਰੀਕੇ ਨਾਲ ਕਰਨੀ ਪਵੇਗੀ ਜਿਸ ਤਰ੍ਹਾਂ ਭਾਰਤ ਦੇ ਵਿੱਚ ਕੀਤੀ ਜਾਂਦੀ?
ਦੇਖੋ, ਜਿਹੜਾ ਦੂਸਰੇ ਦੇਸ਼ਾਂ 'ਚ ਜਿੱਥੇ ਗ੍ਰਹਿਣ ਦਿਖਣਾ, ਨਿਊਜ਼ੀਲੈਂਡ, ਆਸਟ੍ਰੇਲੀਆ ਔਰ ਫਿਜ਼ੀ ਦੇ ਵਿੱਚ, ਉੱਥੇ ਆਪਣੇ ਸਮੇਂ ਦੇ ਹਿਸਾਬ ਨਾਲ ਜਿਹੜਾ ਉੱਥੇ ਦੇ ਸਾਡੇ ਧਰਮ ਸਥਾਨ ਨੇ, ਮੰਦਰ ਨੇ, ਉੱਥੇ ਦੇ ਬ੍ਰਾਹਮਣਾਂ ਨੇ, ਪੰਡਤਾਂ ਨੇ ਉਹਨਾਂ ਨੂੰ ਸਾਰੀ ਜਾਣਕਾਰੀ ਦੇਣੀ ਹੀ ਹੈ।
ਜੀ ਜੀ ਬਿਲਕੁਲ
ਅਸੀਂ ਆਪਣੇ ਚੈਨਲ ਦੇ ਥਰੂ ਇਹ ਦੱਸ ਸਕਦੇ ਹਾਂ, ਕਿਉਂਕਿ ਵਰਲਡ ਵਾਈਡ ਤੁਹਾਡਾ ਚੈਨਲ ਸਾਰੀ ਦੁਨੀਆ ਦੇਖ ਰਹੀ ਹੈ, ਕਿ ਗ੍ਰਹਿਣ ਦਾ ਜਿਹੜਾ ਸਮਾਂ ਹੈ ਭਾਰਤ ਦੇ ਟਾਈਮ ਦੇ ਹਿਸਾਬ ਨਾਲ ਆ। ਮੇਰੇ ਕੋਲ ਸਾਡੇ ਕੋਲ ਇੱਕ ਪੰਚਾਂਗ ਹੁੰਦਾ ਆ, ਇਸ ਪੰਚਾਂਗ ਦੇ ਵਿੱਚ ਗ੍ਰਹਿਣ ਦੀ ਬਿਲਕੁਲ ਜ਼ੀਰੋ ਜ਼ੀਰੋ ਜਾਣਕਾਰੀ ਹੁੰਦੀ ਹੈ।
ਜੀ।
ਗ੍ਰਹਿਣ ਦਾ ਜਿਹੜਾ ਸਮਾਂ ਹੈ ਇੱਕੀ ਸਤੰਬਰ ਦੀ ਰਾਤ ਨੂੰ ਦਸ ਵੱਜ ਕੇ ਉਨਾਹਠ ਮਿੰਟ ਤੋਂ ਸ਼ੁਰੂ ਹੋਣਾ ਤੇ ਬਾਈ ਤਰੀਕ ਨੂੰ ਸਵੇਰੇ ਤਿੰਨ ਵੱਜ ਕੇ ਤੇਈ ਮਿੰਟ ਤੇ ਖਤਮ ਹੋਣਾ ਹੈ।
ਜੀ।
ਚਾਰ ਘੰਟੇ ਚੌਵੀ ਮਿੰਟ ਦਾ ਸਮਾਂ ਰਹੇਗਾ। ਆਪਣੇ ਆਪਣੇ ਦੇਸ਼ ਦੇ ਹਿਸਾਬ ਨਾਲ ਤੁਸੀਂ ਕੈਲਕੂਲੇਸ਼ਨ ਕਰ ਸਕਦੇ ਹੋ। ਉਸ ਟਾਈਮ ਉਧਰ ਸੂਤਕ ਜ਼ਰੂਰ ਲੱਗੇ ਹੋਣਗੇ ਨਿਊਜ਼ੀਲੈਂਡ ਤੇ ਆਸਟ੍ਰੇਲੀਆ ਔਰ ਫਿਜ਼ੀ ਦੇ ਵਿੱਚ, ਉੱਥੇ ਦੇ ਲੋਕਾਂ ਨੂੰ ਧਿਆਨ ਵੀ ਰੱਖਣਾ ਪਏਗਾ।
ਫਿਜ਼ੀ ਦੇ ਵਿੱਚ।
ਖਾਸ ਕਰ ਜਿਹੜਾ ਗ੍ਰਹਿਣ ਦਾ ਪੂਰਾ ਧਿਆਨ ਰੱਖਣਾ ਪੈਂਦਾ ਉਹ ਹੁੰਦਾ ਪ੍ਰੈਗਨੈਂਟ ਲੇਡੀਜ਼ ਵਾਸਤੇ, ਜਿਨ੍ਹਾਂ ਦੇ ਗਰਭ 'ਚ ਸੰਤਾਨ ਹੁੰਦੀ ਹੈ।
ਜੀ।
ਸੋ ਘਰਾਂ 'ਚ ਆਪਣੇ ਬਜ਼ੁਰਗ ਮਾਵਾਂ, ਦਾਦੀਆਂ, ਨਾਨੀਆਂ, ਸਾਸੂ ਮਾਂ, ਜਿਨ੍ਹਾਂ ਨੂੰ ਸਾਰੇ ਤਜਰਬੇ ਹੁੰਦੇ ਆ ਜੀਵਨ ਦੇ, ਉਹ ਆਪਣੇ ਬੱਚਿਆਂ ਨੂੰ ਸਮਝਾਉਂਦੀਆਂ ਕਿ ਗ੍ਰਹਿਣ ਕਾਲ 'ਚ ਕੀ ਕਰਨਾ, ਕੀ ਨਹੀਂ ਕਰਨਾ।
ਜੀ ਜੀ
ਸਾਡਾ ਜਿਹੜਾ ਸ਼ਾਸਤਰ ਕਹਿੰਦਾ, ਉਹ ਕਹਿੰਦਾ ਕਿ ਗ੍ਰਹਿਣ ਕਾਲ ਦੇ ਵਿੱਚ ਉਪਵਾਸ ਰੱਖੀਦਾ, ਕੋਈ ਬਹੁਤਾ ਫਾਲਤੂ ਚੀਜ਼ ਖਾਈਦੀ ਨਹੀਂ ਹੈ।
ਜੀ
ਗ੍ਰਹਿਣ ਕਾਲ ਦੇ ਵਿੱਚ ਪਾਠ ਪੂਜਾ, ਆਪਣੇ ਗੁਰੂਆਂ ਦਾ, ਸੰਤਾਂ ਦਾ ਦਿੱਤਾ ਹੋਇਆ ਮੰਤਰ ਪੜ੍ਹ ਸਕਦੇ ਹਾਂ ਜਾਂ ਭਗਵਾਨ ਦੀ ਪੂਜਾ ਆਪਾਂ ਪਾਠ ਦੇ ਰੂਪ 'ਚ ਕਰ ਸਕਦੇ ਹਾਂ। ਗ੍ਰਹਿਣ ਕਾਲ ਦੇ ਵਿੱਚ ਮਾਚਿਸ ਨਹੀਂ ਜਲਾਈਦੀ ਕਦੇ ਵੀ, ਗ੍ਰਹਿਣ ਕਾਲ ਦੇ ਵਿੱਚ ਕੈਂਚੀ ਨਹੀਂ ਚਲਾਈਦੀ, ਸੂਈ ਨਹੀਂ ਚਲਾਈਦੀ।
ਜੀ।
ਇਹ ਉਹਨਾਂ ਔਰਤਾਂ ਲਈ ਖਾਸ ਹਦਾਇਤਾਂ ਹੁੰਦੀਆਂ ਨੇ ਸਾਡੇ ਸ਼ਾਸਤਰਾਂ ਅਨੁਸਾਰ, ਜਿਨ੍ਹਾਂ ਦੇ ਔਲਾਦ ਹੋਣ ਵਾਲੀ ਹੋਵੇ।
ਜੀ। ਜਿਸ ਤਰ੍ਹਾਂ ਗ੍ਰਹਿਣ ਜੋ ਲੱਗਣ ਜਾ ਰਿਹਾ ਹੈ, ਤੁਸੀਂ ਦੱਸਿਆ ਕਿ ਕਾਫੀ ਵਿਲੱਖਣ ਹੈ ਕਿਉਂਕਿ ਸ਼ਰਾਧਾਂ ਦੇ ਵਿੱਚ ਲੱਗ ਰਿਹਾ ਹੈ, ਸ਼ੁਰੂਆਤ ਸ਼ਰਾਧ ਤੋਂ ਹੋ ਰਹੀ, ਸਮਾਪਤੀ ਸ਼ਰਾਧ ਤੋਂ ਹੋਈ ਹੈ। ਸੋ ਇਸ ਦੇ ਵਿੱਚ ਕੀ ਫਰਕ ਪਵੇਗਾ ਭਾਰਤੀ ਦੀ ਜੀਵਨ ਤੇ, ਆਮ ਜਨ ਜੀਵਨ ਤੇ, ਜਾਂ ਫਿਰ ਵਿਅਕਤੀ ਵਿਸ਼ੇਸ਼ ਕਿਸੇ ਰਾਸ਼ੀ ਦੇ ਉੱਤੇ?
ਦੇਖੋ, ਗ੍ਰਹਿਣ ਲੱਗਦਾ ਨਾ ਜਦੋਂ, ਉਦੋਂ ਸਾਡੇ ਜੀਵਨ ਤੇ ਸਾਡੇ ਸਮਾਜ ਦੇ ਵਿੱਚ ਜਿਹੜੀਆਂ ਘਟਨਾਵਾਂ ਘਟਦੀਆਂ ਨੇ, ਉਹ ਸਭ ਗ੍ਰਹਿਾਂ ਦੇ ਪ੍ਰਭਾਵ ਨਾਲ ਹੀ ਹੁੰਦੀਆਂ।
ਜੀ।
ਜਦੋਂ ਚੰਦਰਮਾ ਨੂੰ ਗ੍ਰਹਿਣ ਲੱਗਾ ਸੀ ਜਾਂ ਸ਼ਰਾਧਾਂ ਦੀ ਸ਼ੁਰੂਆਤ 'ਚ, ਉਦੋਂ ਤੁਸੀਂ ਦੇਖਿਆ ਹੋਵੇਗਾ ਇੱਕਦਮ ਬੱਦਲ ਫਟ ਗਏ ਔਰ ਕਿਸ ਤਰ੍ਹਾਂ ਦੁਨੀਆ ਦੇ ਵਿੱਚ ਪਾਣੀ ਨੇ ਜਲ ਥਲ ਕੀਤਾ।
ਜੀ। ਜੀ।
ਉਹ ਚੰਦਰ ਗ੍ਰਹਿਣ ਦਾ ਅਸਰ ਸੀ। ਹਾਲਾਂਕਿ ਸਭ ਜਾਣੇ ਕਹਿ ਰਹੇ ਸੀ ਸਾਵਣ ਭਾਦੋ ਦੇ ਬਰਸਾਤਾਂ 'ਚ ਤਾਂ ਹੜ੍ਹ ਆ ਗਏ, ਪਰ ਹੁਣ ਬਚਾਅ ਹੋਏਗਾ।
ਜੀ ਬਿਲਕੁਲ।
ਇੱਕਦਮ ਉਸੇ ਦਿਨ ਦੁਬਾਰਾ ਆ ਮੰਡੀ ਦੇ ਵਿੱਚ ਤੇ ਦੇਹਰਾਦੂਨ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਬੱਦਲ ਫਟ ਗਿਆ ਜਿੱਦਣ ਚੰਦਰ ਨੂੰ ਗ੍ਰਹਿਣ ਲੱਗਾ।
ਹੁਣ ਜਦੋਂ ਸੂਰਜ ਨੂੰ ਗ੍ਰਹਿਣ ਲੱਗਣਾ, ਇਹਦਾ ਮਤਲਬ ਹੁੰਦਾ ਵਾਇਰਸ ਫੈਲਦਾ, ਬਿਮਾਰੀਆਂ ਫੈਲਦੀਆਂ, ਸਾਡੀ ਜਿਹੜੀ ਇਮਿਊਨਿਟੀ ਪਾਵਰ ਹੈ ਉਹ ਘਟ ਜਾਏਗੀ।
ਜੀ।
ਇਹ ਸਾਰਾ ਗ੍ਰਹਿਾਂ ਦਾ ਹੀ ਪ੍ਰਭਾਵ ਹੁੰਦਾ। ਹੁਣ ਜਿਹੜਾ ਸੂਰਜ ਨੂੰ ਗ੍ਰਹਿਣ ਲੱਗੇਗਾ, ਇਹਦਾ ਮਤਲਬ ਇਹ ਹੈ ਕਿ ਸਿੰਘ ਰਾਸ਼ੀ ਤੇ ਇਹਦਾ ਅਸਰ ਆ ਜਾਣਾ, ਕਿਉਂਕਿ ਸੂਰਜ ਦੀ ਸਿੰਘ ਰਾਸ਼ੀ ਹੁੰਦੀ ਹੈ।
ਜੀ। ਜੀ।
ਸਿੰਘ ਰਾਸ਼ੀ ਨਾਲ ਸੰਬੰਧਿਤ ਲੋਕ ਹੋਣ, ਚਾਹੇ ਸ਼ਹਿਰ ਹੋਣ, ਚਾਹੇ ਦੇਸ਼ ਹੋਣ, ਉਹਨਾਂ ਤੇ ਵੀ ਇਹਨਾਂ ਚੀਜ਼ਾਂ ਦਾ ਪ੍ਰਭਾਵ ਆਏਗਾ।
ਜੀ। ਜੀ।
ਸੂਰਜ ਤੇ ਜਦੋਂ ਗ੍ਰਹਿਣ ਦਾ ਅਸਰ ਆ ਜਾਂਦਾ, ਰਾਹੂ ਦਾ, ਕੇਤੂ ਜਾਂ ਸ਼ਨੀਚਰ ਗ੍ਰਹਿ ਦਾ, ਤੇ ਦੇਸ਼ਾਂ 'ਚ ਤਖਤੇ ਪਲਟ ਜਾਂਦੇ ਆ।
ਜੀ।
ਬੜੇ ਬੜੇ ਜਿਹੜੇ ਸਰਕਾਰੀ ਅਫਸਰ ਆ ਉਹਨਾਂ ਤੇ ਬਲੇਮ ਲੱਗ ਜਾਂਦੇ ਆ। ਬੜੇ ਬੜੇ ਸੀ ਐਮ, ਪੀ ਐਮ, ਰਾਸ਼ਟਰਪਤੀ ਮੈਂ ਦੇਖੇ ਆ ਆਪਣੇ ਗੱਲਾਂ ਤੋਂ ਮੁਕਰਨ ਹੋ ਸ਼ੁਰੂ ਹੋ ਜਾਂਦੇ ਆ।
ਜੀ। ਜੀ।
ਸੋ ਇਹ ਸੂਰਜ ਦਾ ਜਿਹੜਾ ਪ੍ਰਭਾਵ ਹੈ ਇੱਕੀ ਸਤੰਬਰ ਨੂੰ ਲੱਗੇਗਾ। ਇਹਦਾ ਗ੍ਰਹਿਣ ਦਾ ਅਸਰ ਨਿਊਜ਼ੀਲੈਂਡ, ਆਸਟ੍ਰੇਲੀਆ, ਫਿਜੀ 'ਚ ਤਾਂ ਆਏਗਾ ਹੀ ਆਏਗਾ। ਭਾਰਤ ਦੇ ਵਿੱਚ ਗ੍ਰਹਿਾਂ ਦੀ ਜਿਹੜੀਆਂ ਤਰੰਗਾਂ ਦਾ ਅਸਰ ਜ਼ਰੂਰ ਆਏਗਾ, ਪਰ ਭਾਰਤ 'ਚ ਸੂਤਕ ਨਹੀਂ ਲੱਗੇਗਾ।
ਜੀ।
ਭਾਰਤ 'ਚ ਮੰਦਰਾਂ ਦੇ ਕਵਾੜ ਬੰਦ ਨਹੀਂ ਹੋਣਗੇ, ਦੇਵਤਾਵਾਂ ਦੀ ਪੂਜਾ ਕਰਨੀ ਕੋਈ ਰੋਕ ਨਹੀਂ ਹੈ, ਔਰ ਕਿਸੇ ਤਰ੍ਹਾਂ ਦਾ ਕੋਈ ਦਾਨ ਜਾਂ ਵਹਿਮ ਜਾਂ ਕੋਈ ਇਸ ਤਰ੍ਹਾਂ ਦਾ ਇਸ ਵਾਰੀ ਭਾਰਤ 'ਚ ਇੱਕੀ ਸਤੰਬਰ ਦੇ ਗ੍ਰਹਿਣ ਤੇ ਕੋਈ ਅਸਰ ਨਹੀਂ ਹੈ।
ਜੀ, ਜਿਸ ਤਰ੍ਹਾਂ ਇੱਕੀ ਸਤੰਬਰ ਨੂੰ ਗ੍ਰਹਿਣ ਲੱਗੇਗਾ, ਕਿ ਇਸ ਦਾ ਅਸਰ ਕਿੰਨਾ ਕੁ ਰਹੇਗਾ? ਕਿ ਗ੍ਰਹਿਣ ਦਾ ਜੋ ਟਾਈਮ ਪੀਰੀਅਡ ਹੈ ਉਨੀ ਕੁ ਦੇਰ ਤੱਕ ਰਹੇਗਾ ਕਿ ਕੁਝ ਦਿਨਾਂ ਤੱਕ ਇਸ ਦਾ ਅਸਰ ਰਹਿੰਦਾ ਹੈ?
ਨਹੀਂ ਨਹੀਂ, ਇਹ ਬਹੁਤ ਤੁਹਾਡਾ ਕੀਮਤੀ ਸਵਾਲ ਹੈ। ਜਿਹੜਾ ਗ੍ਰਹਿਣ ਦਾ ਅਸਰ ਹੈ ਉਹ ਸਤਾਈ ਦਿਨਾਂ ਤੋਂ ਲੈ ਕੇ ਨੱਬੇ ਦਿਨਾਂ ਤੱਕ ਚੱਲਦਾ ਰਹਿੰਦਾ ਹੈ।
ਓਕੇ।
ਜਦੋਂ ਵੀ ਸੂਰਜ ਜਾਂ ਚੰਦਰਮਾ ਦੀ ਲਾਈਟ ਘਟ ਜਾਂਦੀ ਹੈ, ਧਰਤੀ ਦੇ ਨੀਚੇ ਟੈਕਟਿਕ ਪਲੇਟਸ ਹੁੰਦੀਆਂ, ਉਹਨਾਂ ਦੇ ਉੱਤੇ ਅਸਰ ਆਉਂਦਾ।
ਜੀ।
ਗ੍ਰਹਿਣ ਔਰ ਭੂਚਾਲ, ਇਹ ਦੋਨਾਂ ਦਾ ਬਹੁਤ ਵੱਡਾ ਸੰਬੰਧ ਹੈ।
ਜੀ।
ਜਦੋਂ ਵੀ ਗ੍ਰਹਿਣ ਲੱਗੇਗਾ, ਉਸ ਤੋਂ ਸਤਾਈ ਦਿਨਾਂ 'ਚ, ਚਾਲੀ ਦਿਨਾਂ 'ਚ, ਨੱਬੇ ਦਿਨਾਂ 'ਚ ਕੋਈ ਵੱਡਾ ਭੂਚਾਲ ਜ਼ਰੂਰ ਆਉਂਦਾ ਹੈ।
ਜੀ।
ਹੁਣ ਵੀ ਜਦੋਂ ਚੰਦਰਮਾ ਨੂੰ ਗ੍ਰਹਿਣ ਲੱਗਾ ਸੀਗਾ, ਰਸ਼ੀਆ ਦੇ ਵਿੱਚ ਬਹੁਤ ਵੱਡਾ ਇੱਕ ਭੂਚਾਲ ਆਇਆ।
ਰਸ਼ੀਆ ਦੇ ਵਿੱਚ।
ਹਾਲਾਂਕਿ ਉਹਨੂੰ ਬਹੁਤਾ ਖਬਰਾਂ 'ਚ ਨਹੀਂ ਆ ਸਕਿਆ, ਪਰ ਉਹ ਧਰਤੀ ਤੋਂ ਚਾਲੀ ਕਿਲੋਮੀਟਰ ਨੀਚੇ ਚਲਾ ਗਿਆ।
ਜੀ।
ਇਹ ਕੋਈ ਛੋਟੀ ਗੱਲ ਨਹੀਂ ਹੁੰਦੀ।
ਜੀ।
ਧਰਤੀ ਤੋਂ ਚਾਲੀ ਕਿਲੋਮੀਟਰ ਨੀਚੇ ਜਾਣ ਦਾ ਮਤਲਬ ਹੈ ਕਿ ਧਰਤੀ ਦੇ ਵਿੱਚ ਅੰਦਰ ਬਹੁਤ ਵੱਡੀ ਉਥਲ-ਪੁਥਲ ਪੈਦਾ ਹੋ ਗਈ ਹੈ।
ਜੀ।
ਉਹ ਕਿਸੇ ਵੀ ਦੁਨੀਆ ਦੇ ਪਾਸੇ ਤੇ ਸੁਨਾਮੀ ਦੇ ਰੂਪ 'ਚ ਅਸਰ ਦੇ ਦੇਗੀ। ਇਸ ਤਰ੍ਹਾਂ ਹੀ ਹੁਣ ਜਦੋਂ ਸੂਰਜ ਨੂੰ ਗ੍ਰਹਿਣ ਲੱਗਣਾ, ਉਹਦਾ ਵੀ ਅਸਰ ਗ੍ਰਹਿਣ ਕਾਲ ਦੇ ਵਿੱਚ ਤਾਂ ਸਿਰਫ ਇਹੀ ਹੁੰਦਾ ਕਿ ਉਹਨਾਂ ਤਿੰਨ ਘੰਟਿਆਂ 'ਚ ਆਪਾਂ ਕੋਈ ਮਾੜੀ ਚੀਜ਼ ਨਾ ਕਰੀਏ, ਮਾੜਾ ਨਾ ਖਾਈਏ, ਮਾੜਾ ਨਾ ਬੋਲੀਏ, ਮਾੜਾ ਨਾ ਸੋਚੀਏ, ਪਰ ਜਿਹੜਾ ਉਸ ਤੋਂ ਸਤਾਈ ਦਿਨ, ਚਾਲੀ ਦਿਨ, ਨੱਬੇ ਦਿਨ ਦੇ ਬਾਅਦ ਅਸਰ ਆਉਂਦਾ, ਉਹ ਸਾਨੂੰ ਦੇਖਣ ਨੂੰ ਮਿਲੇਗਾ।
ਜੀ। ਜੀ। ਜੀ, ਸੋ ਜਿਸ ਤਰ੍ਹਾਂ ਕਿ ਇਹ ਅਸਰ ਹੈ, ਇਸ ਤੋਂ ਬਚਾਅ ਦੇ ਲਈ ਕੁਝ ਕੀਤਾ ਜਾ ਸਕਦਾ ਹੈ ਵਿਅਕਤੀ ਵਿਸ਼ੇਸ਼ ਨੂੰ, ਕੋਈ ਸਿੰਘ ਰਾਸ਼ੀ ਦੇ ਵਿਅਕਤੀਆਂ ਦੇ ਲਈ?
ਗ੍ਰਹਿਣ ਇਸ ਵਾਰੀ ਸੂਰਜ ਨੂੰ ਲੱਗਣਾ। ਸੂਰਜ ਦੇ ਨਾਲ ਸੰਬੰਧਿਤ ਚੀਜ਼ਾਂ ਹੁੰਦੀਆਂ ਗੁੜ, ਕਣਕ, ਦਲੀਆ, ਤਾਂਬਾ, ਇਹਨਾਂ ਚੀਜ਼ਾਂ ਦਾ ਦਾਨ ਕੀਤਾ ਜਾ ਸਕਦਾ।
ਓਕੇ।
ਸੂਰਜ ਦੇਵਤਾ ਦਾ ਜਿਹੜਾ ਮੰਤਰ ਹੈ ਓਮ ਹਰੀਮ ਗ੍ਰੀਣੀ ਸੂਰਿਆਏ ਨਮः, ਇਸ ਮੰਤਰ ਦਾ ਜਾਪ ਕੀਤਾ ਜਾਂਦਾ।
ਜੀ।
ਸੂਰਿਆ ਨੂੰ, ਸ਼ਕਤੀ ਨੂੰ ਆਪਣੇ ਵੱਲ ਆਕਰਸ਼ਿਤ ਕਰਨ ਲਈ ਗਾਇਤਰੀ ਮੰਤਰ ਹੈ ਓਮ ਭੂਰਭੁਵ ਸਵः ਤਤਸਵਿਤੁਰਵਰੇਣਿਯੰ ਭਰਗੋ ਦੇਵਸਯ ਧੀਮਹਿ ਧਿਯੋ ਯੋ ਨः ਪ੍ਰਚੋਦਯਾਤ, ਇਸ ਮੰਤਰ ਦਾ ਪਾਠ ਕੀਤਾ ਜਾਂਦਾ ਕਿ ਜਿੰਨੀਆਂ ਸੂਰਜ ਦੀਆਂ ਤਰੰਗਾਂ ਨੇ ਉਹ ਸਾਡੇ ਵੱਲ ਪਵਿੱਤਰ ਹੋ ਕੇ ਆਉਣ, ਓਨਾ ਹੀ ਸਾਡੇ ਸਰੀਰ ਦੇ ਵਿੱਚ ਸੂਰਜ ਦੀ ਸ਼ਕਤੀ ਵੱਧਦੀ ਹੈ।
ਜੀ। ਜੀ। ਜੀ।
ਸੋ ਸੂਰਜ ਭਗਵਾਨ ਦੇ ਜਾਪ ਮੰਤਰ ਕੀਤੇ ਜਾ ਸਕਦੇ।
ਜੀ, ਸੋ ਬਿਲਕੁਲ ਜਾਣਕਾਰੀ ਸਾਂਝੀ ਇਹ ਕੀਤੀ ਗਈ ਹੈ ਜੋ ਇੱਕੀ ਤਰੀਕ ਨੂੰ ਸੂਰਜ ਗ੍ਰਹਿਣ ਲੱਗਣ ਜਾ ਰਿਹਾ ਹੈ। ਗ੍ਰਹਿਣ ਨੂੰ ਲੈ ਕੇ ਜੋ ਪੂਰੀ ਡਿਟੇਲ ਹੈ ਦੱਸੀ ਗਈ ਹੈ। ਹਾਲਾਂਕਿ ਭਾਰਤ ਦੇ ਵਿੱਚ ਇਸ ਦਾ ਅਸਰ ਦੇਖਣ ਨੂੰ ਨਹੀਂ ਮਿਲੇਗਾ, ਪਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸ ਰਹੇ ਜੋ ਇਲਾਕਿਆਂ ਦੇ ਵਿੱਚ ਗ੍ਰਹਿਣ ਦਾ ਅਸਰ ਵਾ, ਉੱਥੇ ਵਸ ਰਹੇ ਭਾਰਤੀ ਨੇ ਜੋ ਉਹਨਾਂ ਤੇ ਜੋ ਇਹ ਚੀਜ਼ ਹੈ ਉਸ ਨੂੰ ਫੋਲੋ ਕਰ ਸਕਦੇ ਨੇ। ਜੋ ਸੂਤਕ ਕਾਲ ਹੈ ਉਸ ਦੌਰਾਨ ਜੋ ਕਿ ਪਾਠ ਪੂਜਾ ਜਾਂ ਫਿਰ ਜੋ ਗਰਭਵਤੀ ਔਰਤਾਂ ਨੇ ਉਹਨਾਂ ਦੇ ਲਈ ਜੋ ਹਦਾਇਤਾਂ ਹੁੰਦੀਆਂ ਨੇ ਉਹਨਾਂ ਨੂੰ ਪਾਲਣਾ ਕਰਨੀ ਲਾਜ਼ਮੀ ਹੋ ਸਕਦੀ ਹੈ।